ਮੁਕਤਸਰ ਜ਼ਿਲ੍ਹਾ ਪਾਣੀ ਦੀ ਗੁਣਵੱਤਾ ਦੇ ਗੰਭੀਰ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਜੀ ਹਾਂ, ਕਿਉਂਕਿ ਚਾਲੂ ਸਾਲ ਦੇ ਪਹਿਲੇ 3 ਮਹੀਨਿਆਂ ਦੌਰਾਨ ਟੈਸਟ ਕੀਤੇ ਗਏ ਪਾਣੀ ਦੇ ਨਮੂਨਿਆਂ ਵਿੱਚੋਂ ਲਗਭਗ 65% ਨਮੂਨੇ ਪੀਣ ਯੋਗਤਾ ਟੈਸਟ ਵਿੱਚ ਫੇਲ ਹੋ ਗਏ ਨੇ। ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਕੁੱਲ 51 ਨਮੂਨੇ ਵੱਖ-ਵੱਖ ਥਾਵਾਂ ਤੇ ਇਕੱਠੇ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਕੇਵਲ 18 ਹੀ ਮਨੁੱਖੀ ਸੇਵਨ ਲਈ ਯੋਗ ਪਾਏ ਗਏ ਨੇ। ਬਾਕੀ 33 ਨਮੂਨੇ ਬੈਕਟੀਰੀਅਲ ਸੰਕਰਮਣ ਜਾਂ ਫਿਰ ਹੋਰ ਅਸ਼ੁੱਧਤਾ ਦਾ ਕਾਰਨ ਗੈਰ ਪੀਣਯੋਗ ਪਾਏ ਗਏ ਨੇ।
ਸਰ, ਕੀ ਨਾਮ ਹੈ, ਕਿਸ ਅਹੁਦੇ ਤੇ, ਕੀ ਕਹਿਣਾ ਚਾਹੁੰਦੇ ਹੋ ਜੋ ਮੁਕਤਸਰ ਦੇ ਸੈਂਪਲ ਫੇਲ ਆਏ ਆ ਪਾਣੀ ਦੇ?
ਮੇਰਾ ਨਾਮ ਡਾਕਟਰ ਹਰਕੀਰਤਨ ਸਿੰਘ ਹੈ ਜੀ। ਇਸ ਟਾਈਮ ਮੈਂ ਜ਼ਿਲ੍ਹਾ ਐਪੀਡੈਮੀਓਲੋਜਿਸਟ ਦੇ ਤੌਰ ਤੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੇਵਾ ਨਿਭਾ ਰਿਹਾ ਤੇ ਪਿਛਲੇ ਦਿਨੀਂ ਆਪਣੇ ਜ਼ਿਲ੍ਹੇ ਦੇ ਵਿੱਚ ਅਸੀਂ ਪਹਿਲੇ 3 ਮਹੀਨਿਆਂ ਦੇ ਦੌਰਾਨ ਪਾਣੀ ਦੇ ਸੈਂਪਲ ਕੀਤੇ ਸੀ, 51 ਸੈਂਪਲ ਕੀਤੇ ਸੀ। ਉਹਨਾਂ ਵਿੱਚੋਂ 33 ਸੈਂਪਲ ਫੇਲ ਆਏ ਨੇ ਜੀ ਤੇ ਜਿਹੜੇ 18 ਸੈਂਪਲ ਆ ਉਹ ਪੋਟੇਬਲ ਆਏ ਨੇ। ਉਸ ਸੰਬੰਧੀ ਅਸੀਂ ਸੰਬੰਧਿਤ ਜੋ ਵੀ ਸੈਂਪਲ ਫੇਲ ਆਏ, ਉਹਨਾਂ ਨੂੰ ਲਿਖ ਦਿੱਤਾ ਗਿਆ ਤੇ ਉਹਨਾਂ ਵੱਲੋਂ ਜੋ ਵੀ ਕਾਰਵਾਈ ਕੀਤੀ ਜਾਂਦੀ, ਉਹਨਾਂ ਨੂੰ ਰਿਵਰਟ ਬੈਕ ਵੀ ਲਿਆ ਜਾਂਦਾ। ਤੇ ਬਾਕੀ ਅਸੀਂ ਆਮ ਲੋਕਾਂ ਦੇ ਵਿੱਚ ਵੀ ਜਾਗਰੂਕਤਾ ਪੈਦਾ ਕਰਨ ਲਈ ਉਹਨਾਂ ਨੂੰ ਕਲੋਰੀਨੇਸ਼ਨ ਕਰਨ ਲਈ ਕਹਿੰਦੇ ਹਾਂ। ਕਲੋਰੀਨ ਪ੍ਰੋਵਾਈਡ ਵੀ ਕਰਵਾਈ ਜਾਂਦੀ ਹੈ। ਪਾਣੀ ਆਰਓ ਵਾਲਾ ਵਰਤਣ ਲਈ ਅਪੀਲ ਕਰਦੇ ਹਾਂ ਤੇ ਨਾਲ ਹੀ ਨਾਲ ਪਾਣੀ ਉਬਾਲ ਕੇ, ਜੋ ਸਭ ਤੋਂ ਸਰਲ ਤਰੀਕਾ ਹੈ, ਪਾਣੀ ਉਬਾਲ ਕੇ ਪੀਤਾ ਜਾਵੇ ਤਾਂ ਜੋ ਅਸੀਂ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਸਕੀਏ, ਇਸ ਬਾਰੇ ਕਹਿੰਦੇ ਹਾਂ।
ਸਰ, ਕਿਹੜੇ ਕਿਹੜੇ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਕਿੱਥੋਂ ਤੇ ਜਿਹੜੇ ਫੇਲ ਆਏ?
ਸਰ, ਇਹ ਪਾਣੀ ਦੇ ਸੈਂਪਲ ਆ ਜਿਹੜੇ ਇਹ ਰੈਂਡਮ ਵੱਖ-ਵੱਖ ਸਾਰੇ ਜ਼ਿਲ੍ਹੇ ਦੇ ਵਿੱਚੋਂ ਵੱਖ-ਵੱਖ ਜਗ੍ਹਾਵਾਂ ਤੋਂ ਲਏ ਜਾਂਦੇ ਆ। ਸਪੈਸੀਫਿਕ ਜਗ੍ਹਾ ਨਹੀਂ ਹੈ ਇਸ ਦੀ।